ਤੇਰੇ 25 ਨਾ ਸ਼ਰਾਬ ਤੂੰ ਸੀ ਖਰੀ ਕਰਦਾ, ਖਰੀ ਕਰਦਾ, ਖਰੀ ਕਰਦਾ। ਪੀ ਕੇ ਘੁੱਟ ਧੱਕੇ ਨਾਲ ਸੀ ਕੋਠੇ ਚੜ੍ਹਦਾ। ਪੱਤੀ ਸਾਹਿਬ ਤੁਰਦਾ ਏ ਇੱਕ ਲੱਤ ਤੇ, ਕਾਨ ਲਿਆ ਕੇ ਕੋਲ ਵੇ ਬਿਠਾਤੀ ਅੱਕ ਤੇ। ਤੇਰੀ ਕਰਦਾ ਵਡਿਆਈ ਸੀ ਵਿਚੋਲਾ ਨੰਗ ਦੀ, ਵਿਚੋਲਾ ਨੰਗ ਦੀ, ਵਿਚੋਲਾ ਨੰਗ ਦੀ। ਪੈਗ ਤੋਂ ਬਿਨਾ ਨੀ ਤੇਰੇ ਰੋਟੀ ਲੰਘਦੀ, ਪੈਗ ਤੋਂ ਬਿਨਾ ਨੀ ਤੇਰੇ ਰੋਟੀ ਲੰਘਦੀ। ਹੋ ਸੁਣ ਲੈ ਨਤੀਜਾ ਅੱਜ ਏਸੇ ਗੱਲ ਦਾ, ਡਿੱਗਦਾ ਫਿਰਾਂ ਮੈਂ ਖੁਸ਼ੀ ਵਿੱਚ ਕੱਲ੍ਹ ਦਾ। ਸੁਣ ਲੈ ਨਤੀਜਾ ਅੱਜ ਏਸੇ ਗੱਲ ਦਾ, ਡਿੱਗਦਾ ਫਿਰਾਂ ਮੈਂ ਖੁਸ਼ੀ ਵਿੱਚ ਕੱਲ੍ਹ ਦਾ। ਹੋ ਖਾਵਾਂ ਕੁਝ ਵੀ ਰਕਾਨੇ ਮੈਨੂੰ ਕਦੇ ਟੋਕੀਂ ਨਾ, ਕਦੇ ਟੋਕੀਂ ਨਾ। ਪੀਊਂਗਾ ਸ਼ਰਾਬ ਬਿਲਕੁਲ ਰੋਕੀਂ ਨਾ। ਨੀ ਦੂਜੇ ਤੀਜੇ ਦਿਨੋਂ, ਉਹ ਦੂਜੇ ਤੀਜੇ ਦਿਨੋਂ ਝਟਕਾ ਬਣਾਈਦਾ, ਝਟਕਾ ਬਣਾਈਦਾ।
ਹਾਏ ਹਾਏ।
ਫਿਕਰ ਕੋਈ ਨੀ ਸ਼ੌਂਕ ਨਾਲ ਖਾਈਦਾ, ਫਿਕਰ ਕੋਈ ਨੀ ਸ਼ੌਂਕ ਨਾਲ ਖਾਈਦਾ। ਵੇ ਪੱਟ ਤੀ ਵਿਚੋਲੇ ਨੇ ਵੇ ਮੈਂ ਤਾਂ ਅੜਿਆ, ਡੁੱਬੜੇ ਨੇ ਮੇਰੇ ਨਾਲ ਧੋਖਾ ਕਰਿਆ। ਪੱਟ ਤੀ ਵਿਚੋਲੇ ਨੇ ਵੇ ਮੈਂ ਤਾਂ ਅੜਿਆ, ਡੁੱਬੜੇ ਨੇ ਮੇਰੇ ਨਾਲ ਧੋਖਾ ਕਰਿਆ। ਕਹਿੰਦਾ ਕਾਕੇ ਦਾ ਤਾਂ ਸੈਲਰਾਂ 'ਚ ਹਿੱਸਾ ਲੱਗਦਾ, ਚੱਲ ਪਰੇ ਮੇਰਾ ਕੀ ਤੂੰ ਠੇਕਾ ਲੱਗਦਾ, ਚੱਲ ਪਰੇ ਮੇਰਾ ਕੀ ਤੂੰ ਠੇਕਾ ਲੱਗਦਾ। ਤੇ ਗੱਲ ਨਾ ਕਰੀਂ ਤੂੰ ਕਦੇ ਕਿਸੇ ਢੰਗ ਦੀ, ਗੱਲ ਨਾ ਕਰੀਂ ਤੂੰ ਕਦੇ ਕਿਸੇ ਢੰਗ ਦੀ। ਪੈਗ ਤੋਂ ਬਿਨਾ ਨੀ ਤੇਰੇ ਰੋਟੀ ਲੰਘਦੀ, ਪੈਗ ਤੋਂ ਬਿਨਾ ਨੀ ਤੇਰੇ ਰੋਟੀ ਲੰਘਦੀ। ਹੋ ਸਾਂਭ ਸਾਂਭ ਸੋਹਣੀਏ ਸਰੀਰ ਰੱਖਣਾ, ਸੇਠਾਂ ਵਾਂਗੂ ਕਲਮ ਨਾ ਪੈਸਾ ਵੱਟਣਾ। ਸਾਂਭ ਸਾਂਭ ਸੋਹਣੀਏ ਸਰੀਰ ਰੱਖਣਾ, ਸੇਠਾਂ ਵਾਂਗੂ ਕਲਮ ਨਾ ਪੈਸਾ ਵੱਟਣਾ। ਉਹ ਸੱਤ ਦੇ ਗਈਆਂ ਤਲਾਕ, ਤੂੰ ਏ ਰੰਨ ਅੱਠਵੀਂ, ਰੰਨ ਅੱਠਵੀਂ, ਧਰ ਧਰ ਭੁੱਲਿਆ ਕਰੇਂਗੀ ਲਸਮੀ।
ਆਏ ਹਾਏ।
ਉਹ ਤੈਨੂੰ ਰਿਸ਼ਤਾ ਕਰਾਇਆ, ਉਹ ਤੈਨੂੰ ਰਿਸ਼ਤਾ ਕਰਾਇਆ ਰੱਬ ਦੇ ਜਵਾਈ ਦਾ, ਰੱਬ ਦੇ ਜਵਾਈ ਦਾ। ਫਿਕਰ ਕੋਈ ਨੀ ਸ਼ੌਂਕ ਨਾਲ ਖਾਈਦਾ, ਫਿਕਰ ਕੋਈ ਨੀ ਸ਼ੌਂਕ ਨਾਲ ਖਾਈਦਾ।
ਸੋ ਤਰਜ਼ ਪੁਰਾਣੀ ਸੀ, ਦੱਸਿਓ ਬਈ ਕਿਹੜੇ ਕਲਾਕਾਰ ਦੀ ਹੈ ਕਮੈਂਟ ਵਿੱਚ, ਤੇ ਵਿਚਾਰ ਹਨਾ ਕਮੈਂਟ ਕਰਕੇ ਦੱਸਿਓ ਬਈ ਕਿਵੇਂ ਲੱਗਿਆ ਨਾ। ਬਾਈ ਨੇ ਆਪ ਨਵਾਂ ਗੀਤ ਬਣਾਇਆ ਹੈਗਾ, ਤਰਜ਼ ਪੁਰਾਣੀ ਆ। ਤੇ ਦੱਸਿਓ ਬਈ ਕਿਹੜੇ ਕਲਾਕਾਰ ਦੀ ਤਰਜ਼ ਸੀਗੀ। ਤੇ ਵੀਡੀਓ ਵੇਖਣ ਲਈ ਧੰਨਵਾਦ, ਸ਼ੇਅਰ ਜ਼ਰੂਰ ਕਰਿਓ ਜੀ। Thank you.
Thank you.